ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਦੋਸਤੋ, ਆਏ ਹੋ ਤੁਸੀਂ ਸਾਰੇ ਠੀਕ ਠਾਕ ਹੋਗੇ। ਤੇ ਜਿੰਨੇ ਵੀ ਡਰਾਈਵਰ ਸਾਰੇ ਬਾਬੇ ਬੁੱਢੇ ਮੱਥਾ ਟੇਕ ਕੇ ਹੁਣ ਆ ਗਏ ਆ ਘਰੇ। ਤੇ ਹੁਣ ਤੋਂ ਸਾਡੇ ਮਸ਼ੀਨਾਂ ਦਾ ਰਿਪੇਅਰ ਦਾ ਕੰਮ ਸ਼ੁਰੂ ਹੋ ਜਾਣਾ ਹੈ। ਤੇ ਹੁਣ ਜਿਹੜੇ ਡਰਾਈਵਰ ਅੰਕਲ ਆ, ਉਹ ਆਪਣਾ ਮਸ਼ੀਨਾਂ ਦਾ ਤਰਪਾਲ ਲਾਉਣ ਲੱਗੇ, ਤੇ ਵੇਖ ਹੀ ਸਕਦੇ ਜਿਵੇਂ। ਤੇ ਇੱਕ ਡਰਾਈਵਰ ਅੰਦਰ ਵੜੇ ਹੋਏ ਸੀ, ਬਾਹਰ ਨਿਕਲ ਗਏ ਆ। ਖਿੱਚ ਕੇ ਹੁਣ ਤਰਪਾਲ ਲਾਈ ਜਾਂਦੀ ਆ ਮਸ਼ੀਨਾਂ ਤੋਂ। ਤੇ ਦੋਸਤੋ, ਨਾਲੇ ਮੈਂ ਤੁਹਾਨੂੰ ਆਪਣੇ ਪੈਰ ਵਿਖਾ ਕੇ ਪੈਰ ਵਿਖਾ ਦਿੰਦਾ ਕਿ ਮੇਰੇ ਪੈਰ ਤੇ ਕੱਲ੍ਹ ਕੱਲ੍ਹ ਦੇ ਕੱਲ੍ਹ ਸੱਟ ਲੱਗ ਗਈ ਸੀ ਸਾਈਕਲ ਤੋਂ ਡਿੱਗ ਕੇ। ਤੇ ਵੇਖ ਸਕਦੇ ਬਾਅਦ 'ਚ ਤੇ ਕੱਲ੍ਹ ਨੂੰ ਹੀ ਪੱਟੀ ਕਰਾ ਕੇ ਆਏ ਸੀ ਮੇਰੇ ਪੈਰ ਤੇ।
ਜੀ ਆ ਵੀ ਵੀਰ ਜੀ, ਤਰਪਾਲ ਦਿੱਤੀ ਲਾ ਇਹ ਮਸ਼ੀਨਾਂ ਕਰਨ ਲੱਗੇ ਰੈਡੀ। ਪਰਾਂ ਉਹ ਜੋੜ ਕੇ ਤਰਪਾਲ ਐ ਨੂੰ ਲੈ ਕੇ ਉੱਤੇ ਰੱਖ ਜਾ ਦੱਸਦਾ ਤੈਨੂੰ। ਉਹ ਫੜ ਚੱਲੀ ਜਾ ਬਸ ਫੇਰ ਕੱਟ ਲਾਂਗੇ ਲੈ ਫੇਰ ਖਾਂਗੇ ਵਿੱਚ ਰਹਿ ਸਾੜ ਤੈਨੂੰ ਚੋਂ।
ਦੋਸਤੋ, ਹੁਣ ਆਪਾਂ ਟਰੈਕਟਰ ਨਾਲ ਟਰੈ- ਕੀ ਤੇ ਹੁਣ ਟਰੈਕਟਰ ਨਾਲ ਬਰਕਤ ਨੂੰ ਪਾ ਕੇ ਹੁਣ ਪਾਸੇ ਕਰਨ ਲੱਗੇ ਆ ਤੇ ਬਾਅਦ ਚੋਂ ਹੀ ਮਸ਼ੀਨਾਂ ਨੂੰ ਬਾਹਰ ਕੱਢਣਾ। ਆਹ ਤਾਂ ਦੀ ਨਵੀਂ ਹਾਲਤ ਤੁਹਾਨੂੰ ਪਤਾ ਹੀ ਹੋਊਗਾ।
ਅੱਜ ਕੰਮ ਕੱਢਦੇ ਤੇ ਫਿਰ ਕਰੀ ਤਾਂ ਨਾ ਇਹਨੂੰ। ਚਾਹ ਬਣ ਗਈ। ਵਿੱਚ ਰੀਝ ਨਾ ਕੱਸ ਗਏ, ਦੋ ਮਾਰ ਲਾ ਭਾਵੇਂ ਲੱਤੀਆਂ ਦੋਵੇਂ ਬੰਨੇ।
ਕੀ ਬਣਾਓਗੇ ਵੀਡੀਓ?
ਨਹੀਂ, ਤੂੰ ਬਣਾ, ਮੈਂ ਕਦੀ ਬਣਾਈ ਹੈ।
ਚਾਹ ਤੱਤੀ ਬੜੀ ਹੋਣੀ ਹੈ, ਲਿਓ ਭਰਾ ਕੇ ਨਾ। ਭਲਾ ਨਹੀਂ ਲੱਗਦਾ ਇਹਨੂੰ। ਮੈਂ ਟੁੱਟ ਗਿਆ।
ਹੂੰ।
ਹੈ ਧਿਆਨ ਨਾਲ।
ਹਾਂ।
ਬੜੀ ਆ, ਫੇਰ ਬਣਾ ਲਾਂਗੇ।